ਦੁਨੀਆ ਦੀ ਸਭ ਤੋਂ ਉੱਚ ਚੋਟੀ ਮਾਊਂਟ ਐਵਰੈਸਟ ਦੇ ਤਿੱਬਤੀ ਢਲਾਣ ਦੇ ਪਾਸੇ ਵੱਡਾ ਤੂਫਾਨ ਆਇਆ, ਤਾਂ ਇਸ ਤੂਫਾਨ ਦੇ ਵਿੱਚ ਹਜ਼ਾਰਾਂ ਲੋਕ ਫਸੇ ਹੋਏ। ਉਸ ਤੋਂ ਬਾਅਦ ਇਸ ਤੂਫਾਨ ਨੇ, ਇਸ ਬਰਫ਼ਬਾਰੀ ਨੇ ਕਈ ਸੈਂਕੜੇ ਜਿਹੜੇ ਸੜਕਾਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਹੈ। ਤਾਂ ਉੱਥੇ ਹੁਣ ਰੈਸਕਿਊ ਆਪਰੇਸ਼ਨ ਜਾਰੀ ਹੈ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੇਹੱਦ ਹੀ ਉੱਥੇ ਦੇ ਹਾਲਾਤ ਮੰਦਭਾਗੇ ਬਣੇ ਹੋਏ ਨੇ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਕਈ ਮੀਟਰ ਦੀ ਵੱਧ ਤੋਂ ਉਚਾਈ ਤੇ ਸਥਿਤ ਇੱਕ ਖਤਰੇ ਵਿੱਚ ਖੇਤਰ ਦੇ ਵਿੱਚ ਬਰਫ਼ਬਾਰੀ ਨੇ ਸੜਕਾਂ ਨੂੰ ਬੰਦ ਕਰ ਦਿੱਤਾ ਹੈ। ਸੈਂਕੜੇ ਸਥਾਨਕ ਪਿੰਡ ਵਾਸੀ ਅਤੇ ਬਚਾਅ ਟੀਮਾਂ ਉਹਨਾਂ ਨੂੰ ਸਾਫ਼ ਕਰਨ ਲਈ ਤੈਨਾਤ ਕੀਤੀਆਂ ਗਈਆਂ ਨੇ। ਰਿਪੋਰਟਾਂ ਦੇ ਅਨੁਸਾਰ ਲਗਭਗ 350 ਲੋਕਾਂ ਨੂੰ ਬਚਾਇਆ ਗਿਆ ਅਤੇ ਸੁਰੱਖਿਅਤ ਢੰਗ ਨਾਲ ਛੋਟੇ ਜਿਹੇ ਕਸਬੇ ਗੁਡਾਂਗ ਵਿੱਚ ਪਹੁੰਚਾਇਆ ਗਿਆ। ਸੁਰੱਖਿਅਤ ਵਾਪਸ ਆਏ ਪਰਬਤ ਰੋਹੀਆਂ ਨੇ ਬਰਫੀਲੇ ਤੂਫਾਨ ਨੂੰ ਇੱਕ ਖਤਰਨਾਕ ਦ੍ਰਿਸ਼ ਦੱਸਿਆ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਬਰਫ਼ਬਾਰੀ ਜਿਹੜੀ ਆ ਉਹ ਸ਼ੁਰੂ ਹੋਈ ਸੀ ਜਦੋਂ ਤੇ ਤਿੱਬਤ ਵਿੱਚ ਮਾਊਂਟ ਐਵਰੈਸਟ ਦੇ ਪੂਰਬੀ ਪਾਸੇ ਤੇਜ਼ ਹੋ ਗਈ, ਜੋ ਕਿ ਪਰਬਤ ਰੋਹੀਆਂ ਲਈ ਇੱਕ ਪ੍ਰਸਿੱਧ ਖੇਤਰ ਹੈ। ਹਰ ਰੋਜ਼ ਮੀਂਹ ਪੈ ਰਿਹਾ ਸੀ ਅਤੇ ਬਰਫ਼ਬਾਰੀ ਹੋ ਰਹੀ ਸੀ ਅਤੇ ਇੱਕ ਜਿਹੜੀ ਐਵਰੈਸਟ ਬਿਲਕੁਲ ਵੀ ਨਹੀਂ ਦਿਖਾਈ ਦੇ ਰਹੀ ਸੀ ਔਰ ਏਰਿਕ ਵੇਨ 18 ਪਰਬਤ ਰੋਹੀਆਂ ਦੇ ਸਮੂਹ ਦਾ ਹਿੱਸਾ ਸੀ। ਲਗਾਤਾਰ ਬਰਫ਼ਬਾਰੀ ਤੋਂ ਨਿਰਾਸ਼ ਹੋ ਕੇ ਟਰੈਕਿੰਗ ਟੀਮ ਨੇ ਰਾਤ ਨੂੰ ਆਪਣੇ ਪੰਜਵੇਂ ਅਤੇ ਆਖਰੀ ਕੈਂਪ ਸਾਈਟ ਤੋਂ ਵਾਪਸ ਮੁੜਨ ਦਾ ਫੈਸਲਾ ਕਰ ਲਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਸਿਰਫ ਇੱਕ ਕੁਝ ਟੈਂਟ ਹੀ ਸੀ, ਸਾਡੇ ਵਿੱਚੋਂ 10 ਤੋਂ ਵੱਧ ਇੱਕ ਵੱਡੇ ਟੈਂਟ ਵਿੱਚ ਸਨ ਅਤੇ ਸਾਨੂੰ ਮੁਸ਼ਕਿਲ ਨਾਲ ਨੀਂਦ ਆਈ। ਉਸ ਦੇ ਸਮੂਹ ਨੂੰ ਹਰ 10 ਮਿੰਟਾਂ ਵਿੱਚ ਬਰਫ਼ ਸਾਫ਼ ਕਰਨੀ ਪੈ ਰਹੀ ਸੀ। ਜੇਕਰ ਉਹ ਅਜਿਹਾ ਨਾ ਕਰਦੇ ਤਾਂ ਉਹਨਾਂ ਦੇ ਤੰਬੂ ਬਰਫ਼ ਹੇਠ ਦੱਬ ਜਾਂਦੇ। ਤੇ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਉੱਥੇ ਬਰਫ਼ਬਾਰੀ ਹੋਈ ਤਾਂ ਬਹੁਤ ਸਾਰੇ ਲੋਕ ਫਸੇ ਨਜ਼ਰ ਆਏ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਵੇਨ ਨੇ ਕਿਹਾ ਕਿ ਉਸਦੇ ਸਮੂਹ ਵਿੱਚ ਦੋ ਆਦਮੀ ਅਤੇ ਇੱਕ ਔਰਤ ਜਿਹੜੇ ਪੀੜਤ ਸਨ। ਹਾਲਾਂਕਿ ਉਹਨਾਂ ਨੇ ਢੁਕਵੇਂ ਕੱਪੜੇ ਪਾਏ ਹੋਏ ਸਨ, ਪਰ ਜਦੋਂ ਬਰਫੀਲੇ ਤੂਫਾਨ ਦੌਰਾਨ ਤਾਪਮਾਨ ਸਿਰਫ ਜਿਹੜਾ ਹੇਠਾਂ ਚਲਾ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੋਇਆ। ਦੱਸ ਦਈਏ ਕਿ ਮਾਊਂਟ ਐਵਰੈਸਟ ਵਿੱਚ ਚੀਨ ਵਿੱਚ ਮਾਊਂਟ ਕੈਮੋਗਾਲਮਾ ਕਿਹਾ ਜਾਂਦਾ ਹੈ ਅਤੇ ਕਈ ਮੀਟਰ ਤੋਂ ਵੱਧ ਉਚਾਈ ਜਿਹੜੀ ਆ ਜੀ ਮੰਨੀ ਜਾਂਦੀ ਹੈ, ਸਭ ਤੋਂ ਉੱਚੀ ਚੋਟੀ ਹੈ। ਇਸ ਦੌਰਾਨ 2025 ਦੇ ਪ੍ਰਸ਼ਾਂਤ ਟਾਈਫੂਨ ਸੀਜ਼ਨ ਨੇ ਵਾਲਾ ਨੇ ਤੂਫਾਨ ਟਾਈਫੂਨ ਮੈਟਮੋ ਜਿਹੜੀ ਸੀਗੀ ਉਸ ਨੂੰ ਜਿਹੜਾ ਟਕਰਾਇਆ ਸੀਗਾ। ਔਰ ਦੱਸ ਦਈਏ ਕਿ ਸਥਾਨਕ ਸਰਕਾਰਾਂ ਨੇ ਤੂਫਾਨ, ਜਿਸ ਤੋਂ ਵੱਧ ਤੋਂ ਵੱਧ ਗਤੀ 151 ਕਿਲੋਮੀਟਰ ਪ੍ਰਤੀ ਘੰਟਾ ਸੀ, ਤੋਂ ਪਹਿਲਾਂ ਦੱਖਣੀ ਪ੍ਰਾਂਤਾਂ ਤੇ ਹੋਰਾਂ ਥਾਵਾਂ ਦੇ ਉੱਤੇ ਹੀ ਬਾਹਰ ਉਹਨਾਂ ਨੂੰ ਕੱਢਿਆ ਸੀ। ਕਈ ਲੋਕ ਉੱਥੇ ਫਸੇ ਸੀਗੇ, ਪਰ ਹੁਣ ਦੱਸ ਦਈਏ ਕਿ ਇਸ ਤੋਂ ਬਾਅਦ ਵੱਡੇ ਤੂਫਾਨ ਨੇ ਜਿਹੜੀ ਤਬਾਹੀ ਮਚਾਈ ਤੇ ਰੈਸਕਿਊ ਆਪਰੇਸ਼ਨ ਲੋਕਾਂ ਦਾ ਜਾਰੀ ਸੀ।